Punjab ਦੀ ਸਿਆਸਤ ਵਿੱਚ ਵੀ ਹੁਣ ਹੋਣ ਜਾ ਰਿਹਾ ਵੱਡਾ ਬਦਲਾਅ। Punjab ਦੇ ਲੀਡਰਾਂ ਨੂੰ ਸੱਦ ਲਿਆ ਦਿੱਲੀ। ਅਰਵਿੰਦ ਕੇਜਰੀਵਾਲ ਨੇ Punjab ਦੇ ਵਜ਼ੀਰ ਤੇ ਸਾਰੇ ਵਿਧਾਇਕ ਦਿੱਲੀ ਬੁਲਾ ਲਏ ਨੇ। ਕੌਣ ਹੋਵੇਗਾ ਅਗਲਾ CM ਦਾ ਚਿਹਰਾ, ਇਸ ਤੇ ਵੀ ਹੋਗੀ ਚਰਚਾ। Punjab ਵਿੱਚ ਬਦਲਿਆ ਜਾਵੇਗਾ CM, ਜੋ ਕਿ ਦੋ ਚਿਹਰੇ ਸਾਹਮਣੇ ਆਏ ਨੇ, ਉਹਨਾਂ ਦੇ ਵਿੱਚੋਂ ਕਿਸੇ ਇੱਕ ਨੂੰ CM ਦਾ ਚਿਹਰਾ ਬਣਾਇਆ ਜਾਵੇਗਾ। ਸੋ ਕੌਣ ਹੈ ਉਹ ਚਿਹਰਾ? ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। Punjab ਦੇ ਵਿੱਚ ਸਿਆਸਤ ਜ਼ਰੂਰ ਕਰਵਟ ਲਵੇਗੀ। 3-4 ਦਿਨਾਂ ਤੋਂ ਇਹੀ ਚਰਚਾ ਚੱਲ ਰਹੀ ਸੀ। ਦਿੱਲੀ ਤੋਂ ਬਾਅਦ ਹੁਣ Punjab ਦੇ ਵਿੱਚ CM ਬਦਲਣ ਵਾਸਤੇ ਜੋ ਕਿ ਅਰਵਿੰਦ ਕੇਜਰੀਵਾਲ ਨੇ Punjab ਦੇ ਵਿਧਾਇਕਾਂ ਨੂੰ ਤੇ ਵਜ਼ੀਰਾਂ ਨੂੰ ਦਿੱਲੀ ਬੁਲਾ ਲਿਆ ਹੈ। ਰਾਘਵ ਚੱਢਾ ਨੇ ਵੀ ਸਾਰਿਆਂ ਨੂੰ ਜਿਹੜਾ ਕਿ ਹੁਕਮ ਕਰ ਦਿੱਤੇ ਨੇ ਕਿ ਦਿੱਲੀ ਵਿਖੇ ਆ ਕੇ ਸਾਰੇ ਵਜ਼ੀਰ ਜਿਹੜੇ ਹਾਜ਼ਰ ਹੋ ਜਾਣ। Punjab ਦੇ ਵਿੱਚ ਜੋ ਕਿ ਮੰਤਰੀ ਮੰਡਲ ਨੂੰ ਲੈ ਕੇ ਤੇ CM ਨੂੰ ਲੈ ਕੇ ਜਿਹੜੀ ਚਰਚਾ ਹੋਣੀ ਹੈ, ਜਿਹੜੇ ਵਿਧਾਇਕਾਂ ਨੇ ਔਰ ਵਜ਼ੀਰਾਂ ਨੇ ਭਗਵੰਤ ਮਾਨ ਦੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਕੀਤੀਆਂ ਨੇ, ਉਸ ਭਗਵੰਤ ਮਾਨ ਦੀਆਂ ਸ਼ਿਕਾਇਤਾਂ ਨੂੰ ਵੀ ਜਿਹੜਾ ਅੱਜ ਵਿਚਾਰਿਆ ਜਾ ਰਿਹਾ ਹੈ। ਸੋ ਦਿੱਲੀ ਦੇ ਵਿੱਚ ਪੂਰੀ ਆਮ ਆਦਮੀ ਪਾਰਟੀ ਜਿਹੜੀ ਮੌਜੂਦ ਹੈ, ਜਿਸ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਅੱਜ ਹਾਜ਼ਰ ਨਹੀਂ ਹੋਣਗੇ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਜਿਵੇਂ ਹੀ ਕੱਲ੍ਹ ਉਹਨਾਂ ਨੂੰ ਚੰਡੀਗੜ੍ਹ ਏਅਰਪੋਰਟ ਦੇ ਉੱਪਰ ਜਹਾਜ਼ ਤੋਂ ਉਤਰਨ ਸਮੇਂ ਡਿੱਗ ਗਏ ਸੀ ਔਰ ਉਹਨਾਂ ਨੂੰ ਸੱਟਾਂ ਲੱਗੀਆਂ ਸੀ, ਜਿਸ ਕਾਰਨ ਉਹ ਦਿੱਲੀ ਵਿਖੇ ਜ਼ਰੂਰ ਨੇ ਪਰ ਉਹ ਹਸਪਤਾਲ 'ਚ ਐਡਮਿਟ ਨੇ। ਜੋ ਵੱਡੀ ਖਬਰ ਆਈ ਕਿ ਰਿਪੋਰਟਾਂ ਦੇ ਵਿੱਚ ਸਾਹਮਣੇ ਆਇਆ ਕਿ CM Kejriwal ਨੇ ਡਰਿੰਕ ਕੀਤੀ ਹੋਈ ਸੀ, ਜੋ ਕਿ ਇੱਕ ਸ਼ਰਾਬ ਦੇ ਨਸ਼ੇ ਦੇ ਵਿੱਚ ਉਹ ਡਿੱਗੇ ਨੇ ਔਰ ਉਹਨਾਂ ਨੂੰ ਸੱਟਾਂ ਲੱਗੀਆਂ ਨੇ ਗੰਭੀਰ, ਜਿਸ ਕਾਰਨ ਉਹਨਾਂ ਨੂੰ ਅਪੋਲੋ ਹਸਪਤਾਲ ਦਾਖਲ ਕਰਵਾਇਆ ਹੋਇਆ ਹੈ ਔਰ ਉਹਨਾਂ ਦਾ ਹਾਈ ਬਲੱਡ ਪ੍ਰੈਸ਼ਰ ਵੀ ਜਿਹੜਾ ਹੋਇਆ ਹੋਇਆ ਹੈ, ਜਿਸ ਨੂੰ ਲੈ ਕੇ ਉਹਨਾਂ ਨੂੰ ਡਰਿਪ ਲੱਗੀਆਂ ਹੋਈਆਂ ਨੇ ਔਰ ਉਹਨਾਂ ਨੂੰ ਜਿਹੜਾ ਕਿ ਛੁੱਟੀ ਨਹੀਂ ਮਿਲਣੀ। ਜਿਸ ਤੋਂ ਬਾਅਦ ਅੱਜ ਆਮ ਆਦਮੀ ਪਾਰਟੀ ਜਿਹੜੀ ਬੈਠਕ ਹੋਣ ਜਾ ਰਹੀ ਵਿਧਾਇਕ ਦਲਾਂ ਦੀ, ਉਹਨਾਂ ਦੇ ਵਿੱਚ ਅਗਲਾ CM ਦਾ ਚਿਹਰੇ ਵਾਸਤੇ ਚਰਚਾ ਹੋਣੀ ਲਾਜ਼ਮੀ ਹੈ। ਮੰਤਰੀ ਮੰਡਲ ਦੇ ਵਿੱਚ ਜੋ ਬਵਾਲ ਮਚਿਆ ਹੋਇਆ Punjab ਦੇ ਵਿੱਚ, ਜਿਵੇਂ ਕੱਲ੍ਹ ਅਕਾਲੀਆਂ ਔਰ ਕਾਂਗਰਸੀਆਂ ਨੇ Punjab ਦੇ ਜਿਹੜੇ ਕਿ ਮੰਤਰੀਆਂ ਦਾ ਘਿਰਾਓ ਕੀਤਾ, ਜਿਹਦੇ ਵਿੱਚ ਹਰਜੋਤ ਸਿੰਘ ਬੈਂਸ ਦੇ ਉੱਪਰ 100 ਕਰੋੜ ਘਪਲੇ ਦਾ ਜਿਹੜਾ ਕਿ ਵੱਡਾ ਧੱਬਾ ਲੱਗ ਗਿਆ ਹੈ, ਜੋ ਕਿ 100 ਕਰੋੜ ਰੁਪਏ ਦਾ ਬਹੁਤ ਵੱਡਾ ਲੈਣ ਦੇਣ ਹੋਇਆ, ਜਿਹਦੇ ਵਿੱਚ ਜੋ ਕਿ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਘੇਰਨ ਵਾਸਤੇ ਅਕਾਲੀ ਦਲ ਦੇ ਵਰਕਰਾਂ ਵੱਲੋਂ ਚੰਡੀਗੜ੍ਹ ਦੀਆਂ ਸੜਕਾਂ ਦੇ ਉੱਪਰ ਰੋਸ ਮੁਜ਼ਾਹਰਾ ਕੀਤਾ ਗਿਆ। ਸੋ ਉਸ ਨੂੰ ਲੈ ਕੇ ਵੀ ਚਰਚਾ ਹੋ ਰਹੀ ਹੈ। ਔਰ Punjab ਦੇ ਹੋਰ ਮੰਤਰੀ ਜਿਨ੍ਹਾਂ ਦੇ ਉੱਪਰ ਪਹਿਲਾਂ ਆਰੋਪ ਲੱਗੇ ਹੋਏ ਨੇ, ਉਹਨਾਂ ਦੇ ਅਹੁਦਿਆਂ ਨੂੰ ਲੈ ਕੇ ਵੀ ਜਿਹੜੀ ਕਿ ਚਰਚਾ ਹੋ ਰਹੀ ਹੈ। ਅਰਵਿੰਦ ਕੇਜਰੀਵਾਲ ਦਿੱਲੀ ਦੀ ਸਿਆਸਤ ਤੋਂ ਬਿਲਕੁਲ ਫ੍ਰੀ ਹੋ ਗਏ ਨੇ। ਹੁਣ ਉਹ Punjab ਦੇ ਉੱਪਰ ਜਿਹੜਾ ਕਿ ਸਿਆਸਤ 'ਤੇ ਨਜ਼ਰਾਂ ਟੇਕੀ ਬੈਠੇ ਨੇ। Punjab ਦੀ ਸਿਆਸਤ ਵਿੱਚ ਬਹੁਤ ਜਲਦੀ ਜਿਹੜਾ ਕਿ ਵੱਡਾ ਫੇਰਬਦਲ ਕਰਨ ਵਾਸਤੇ ਅੱਜ ਜਿਹੜੀ ਚਰਚਾ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ CM ਬਦਲਣ ਵਾਸਤੇ ਜਿਹੜਾ ਕਿ ਗੱਲ ਕੀਤੀ ਜਾ ਰਹੀ ਹੈ। CM ਚਿਹਰੇ ਦੋ ਸਾਹਮਣੇ ਆ ਰਹੇ ਨੇ। ਜੇਕਰ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਕਿਹਾ ਕਿ ਜਿਨ੍ਹਾਂ ਦੀ ਸੋਚ ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ ਵਾਲੇ ਨੇ, ਉਹਨਾਂ ਨੂੰ ਜਿਹੜਾ ਕਿ CM ਬਣਾਇਆ ਗਿਆ, ਜੋ ਕਿ ਅਤਿਸ਼ੀ ਇੱਕ ਬਹੁਤ ਹੀ ਪੜ੍ਹੀ ਲਿਖੀ ਔਰ ਜਿਨ੍ਹਾਂ ਦੇ ਆਮ ਆਦਮੀ ਪਾਰਟੀ ਦੇ ਨਾਲ ਮੁੱਢ ਤੋਂ ਜੁੜੀ ਹੋਈ ਸੀ, ਉਹਨਾਂ ਨੂੰ CM ਦਾ ਅਹੁਦਾ ਦਿੱਤਾ ਗਿਆ। ਸੋ Punjab ਦੇ ਵਿੱਚ ਵੀ ਭਗਤ ਸਿੰਘ ਦੀ ਸੋਚ ਰੱਖਣ ਵਾਲੇ ਲੀਡਰਾਂ ਨੂੰ CM ਬਣਾਉਣ ਵਾਸਤੇ ਸੋਚਿਆ ਜਾ ਰਿਹਾ। ਦੋ ਲੀਡਰ ਸਾਹਮਣੇ ਆ ਰਹੇ ਨੇ ਜੋ ਕਿ ਦਲਿਤ ਸਮਾਜ ਦੇ ਨੇ। ਦਲਿਤ ਸਮਾਜ ਦੇ ਵਿੱਚੋਂ ਕਿਸੇ ਨੂੰ CM ਬਣਾਉਣ ਵਾਸਤੇ ਅਰਵਿੰਦ ਕੇਜਰੀਵਾਲ ਜਿਹੜਾ ਪੱਤਾ ਖੇਡਣ ਜਾ ਰਹੇ ਨੇ। ਸੋ ਜੋ ਕਿ Punjab ਦੇ ਵਿੱਚ ਵੱਡਾ ਨਾਮ ਹੈ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ, ਹਰਪਾਲ ਸਿੰਘ ਚੀਮਾ ਦਾ ਨਾਮ ਹੀ ਸਾਹਮਣੇ ਆ ਗਿਆ। ਹਰਪਾਲ ਸਿੰਘ ਚੀਮਾ ਨੂੰ ਵੀ Punjab ਦਾ CM ਦਾ ਅਹੁਦਾ ਦਿੱਤਾ ਜਾ ਸਕਦਾ ਹੈ। ਔਰ ਦੂਸਰਾ ਕਰਤਾਰ ਸਿੰਘ ਸੰਧਵਾਂ ਪਹਿਲਾਂ ਹੀ ਚਰਚਾ ਵਿੱਚ ਚੱਲੇ ਹੋਏ ਨੇ। ਦੋਨਾਂ ਨਾਵਾਂ ਦੇ ਉੱਪਰ ਚਰਚਾ ਹੋ ਰਹੀ। ਅੱਜ CM ਦੇ ਫੈਸਲਾ ਹੋਵੇਗਾ ਕਿ ਕਿਸ ਨੂੰ ਅਗਲਾ CM ਬਣਾਇਆ ਜਾਵੇਗਾ। ਸੋ ਮੁੱਖ ਮੰਤਰੀ ਭਗਵੰਤ ਮਾਨ ਦੇ ਠੀਕ ਹੋਣ ਤੋਂ ਬਾਅਦ ਹੀ ਜਿਹੜਾ CM ਬਦਲਿਆ ਜਾਵੇਗਾ। ਸੋ CM ਦੇ ਉੱਪਰ ਦੋ ਚਿਹਰੇ ਸਾਹਮਣੇ ਆ ਰਹੇ ਨੇ। Harpal ਸਿੰਘ Cheema ਜੋ ਖਜ਼ਾਨਾ ਮੰਤਰੀ ਨੇ Punjab ਦੇ, ਉਹਨਾਂ ਦਾ ਨਾਮ ਜਿਹੜਾ ਸਾਹਮਣੇ ਆਇਆ, ਉਹ ਦਲਿਤ ਆਗੂ ਨੇ ਔਰ ਬਹੁਤ ਵੱਡੇ ਲੀਡਰ ਨੇ ਔਰ ਉਹਨਾਂ ਨੂੰ ਜਿਹੜਾ ਕਿ ਪਿੱਛੇ ਕਾਂਗਰਸ ਸਰਕਾਰ ਵਿੱਚ ਵਿਰੋਧੀ ਧਿਰ ਦੇ ਨੇਤਾ ਵੀ ਰਹੇ ਨੇ ਔਰ ਸਿਆਸਤ ਦੇ ਵਿੱਚ ਬਹੁਤ ਵੱਡਾ ਜਿਹੜਾ ਉਹਨਾਂ ਦੀ ਜਾਣਕਾਰੀ ਹੈ ਔਰ ਸਿਆਸਤ ਨੂੰ ਬਹੁਤ ਨੇੜਿਓਂ ਹੋ ਕੇ ਦੇਖਦੇ ਨੇ। Harpal Singh Cheema ਨੂੰ ਅਗਲਾ Punjab ਦਾ CM ਲਗਾਉਣ ਵਾਸਤੇ ਕੇਜਰੀਵਾਲ ਵਿਚਾਰ ਕਰ ਰਹੇ ਨੇ। ਦਲਿਤ ਲੀਡਰ ਔਰ ਸ਼ਹੀਦ ਭਗਤ ਸਿੰਘ ਦੀ ਪੱਗ ਬੰਨ੍ਹੀ ਹੋਈ ਹੈ, ਸ਼ਹੀਦ ਭਗਤ ਸਿੰਘ ਵਾਂਗ ਜਿਹੜਾ ਕਿ ਉਹਨਾਂ ਦੀ ਸੋਚ ਰੱਖਣ ਵਾਲੇ ਨੇ ਔਰ ਵਿਚਾਰਧਾਰਾ ਨਾਲ ਜੁੜੇ ਹੋਏ ਨੇ। Harpal Singh Cheema ਤੇ ਕਰਤਾਰ ਸਿੰਘ ਸੰਧਵਾਂ ਦੋਨੋਂ ਨਾਮ ਸਾਹਮਣੇ ਆ ਰਹੇ ਨੇ ਔਰ ਇਹਨਾਂ ਦੋਨਾਂ ਦੇ ਵਿੱਚੋਂ ਕਿਸੇ ਇੱਕ ਨੂੰ CM ਬਣਾਇਆ ਜਾ ਸਕਦਾ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ। ਸੋ ਮੰਤਰੀ ਮੰਡਲ ਦੇ ਵਿੱਚ ਵੀ ਜਿਹੜਾ ਕਿ ਕੁਝ ਮੰਤਰੀਆਂ ਦੇ ਅਹੁਦੇ ਵੀ ਖਤਮ ਕੀਤੇ ਜਾਣਗੇ, ਜੋ ਕਿ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ, ਉਹਨਾਂ ਦੀ ਛੁੱਟੀ ਹੋਵੇਗੀ ਹੋਵੇਗੀ। ਬਲਕਾਰ ਸਿੰਘ ਸਥਾਨਕ ਸਰਕਾਰਾਂ ਬਾਰੇ ਮੰਤਰੀ ਤੇ ਨਾਲ ਹੀ ਹੋਰ ਜਿਹੜੇ ਮੰਤਰੀ ਨੇ ਜਿਨ੍ਹਾਂ ਦੇ ਉੱਪਰ ਆਰੋਪ ਲੱਗੇ ਹੋਏ ਨੇ, ਉਹਨਾਂ ਮੰਤਰੀਆਂ ਦੀ ਛੁੱਟੀ ਹੋਣੀ ਬਿਲਕੁਲ ਪੱਕੀ ਹੈ ਔਰ ਨਵੇਂ ਚਿਹਰੇ ਲਿਆਂਦੇ ਜਾਣਗੇ। Punjab ਦੇ ਵਿੱਚ ਨਵੇਂ ਮੰਤਰੀ ਮੰਡਲ ਵਿੱਚ ਜਿਹੜੇ ਚਿਹਰੇ ਸ਼ਾਮਲ ਹੋਣਗੇ। ਸੋ ਇਸ ਨੂੰ ਲੈ ਕੇ ਰਾਘਵ ਚੱਢਾ ਨੇ ਅੱਜ ਜਿਹੜਾ ਕਿ ਇੱਕ ਸਪੈਸ਼ਲ ਮੀਟਿੰਗ ਬੁਲਾਈ ਹੈ ਔਰ ਨਾਲ ਹੀ ਕੇਜਰੀਵਾਲ ਨੇ ਜਿਹੜਾ ਇਹਦੇ 'ਤੇ ਫੈਸਲਾ ਕਰਨਾ ਹੈ। ਸੋ ਰਾਘਵ ਚੱਢਾ Punjab ਦੇ ਵਿੱਚੋਂ ਰਾਜ ਸਭਾ ਮੈਂਬਰ ਨੇ ਔਰ ਉਹਨਾਂ ਨੇ ਸਾਰੇ ਵਜ਼ੀਰਾਂ ਨੂੰ ਔਰ ਸਾਰੇ ਵਿਧਾਇਕਾਂ ਨੂੰ ਅੱਜ ਜਿਹੜਾ ਕਿ ਦਿੱਲੀ ਵਿਖੇ ਬੁਲਾ ਲਿਆ ਹੈ। ਦੂਸਰਾ ਕਿ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਨੇ ਔਰ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਇਹਨਾਂ ਵਜ਼ੀਰਾਂ ਦੀ ਡਿਊਟੀਆਂ ਲਾਈਆਂ ਜਾਣਗੀਆਂ ਔਰ ਜਿਹੜਾ ਚੰਗੀ ਕਾਰਗੁਜ਼ਾਰੀ ਕਰੇਗਾ ਉਹਨੂੰ ਜਿਹੜਾ ਕਿ ਅੱਗੇ ਰੱਖਿਆ ਜਾਵੇਗਾ। ਔਰ ਹਰਿਆਣਾ ਦੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵੀ ਜਿਹੜਾ ਕਿ ਵੱਡੀ ਮੀਟਿੰਗ ਕੀਤੀ ਜਾ ਰਹੀ ਔਰ ਹਰਿਆਣਾ ਦੇ ਵਿੱਚ ਸਾਰੇ ਵਿਧਾਇਕ ਜਿਹੜੇ ਜਾ ਕੇ ਪ੍ਰਚਾਰ ਕਰਨਗੇ ਔਰ ਸਾਰੇ ਮੰਤਰੀ ਵਜ਼ੀਰ ਜਿਹੜੇ ਨੇ ਉਹ ਪ੍ਰਚਾਰ ਕਰਨਗੇ। ਸੋ ਹਰਿਆਣਾ ਦੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵੱਡਾ Punjab ਦੇ ਵਿੱਚ ਧਮਾਕਾ ਹੋਣ ਜਾ ਰਿਹਾ ਹੈ। Punjab ਦੀ ਸਿਆਸਤ ਵਿੱਚ ਖਲਬਲੀ ਮਚ ਗਈ ਹੈ। Punjab ਦੇ ਸਾਰੇ ਲੀਡਰ ਅੱਜ ਦਿੱਲੀ ਵੱਲ ਨੂੰ ਜਾ ਰਹੇ ਨੇ।